ਤੁਹਾਡਾ ਸਵਾਗਤ ਹੈ ਜੀ PB 70 news ਦੀ ਖੁੰਡ ਚਰਚਾ 'ਚ। ਅੱਜ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਭਾਜਪਾ ਦੇ ਸੀਨੀਅਰ ਲੀਡਰ ਹੈ ਸੰਜੀਵ ਖੰਨਾ ਜੀ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਰਾਜਨੀਤੀ ਬਾਰੇ, ਕੁਝ ਕੌੜੀਆਂ ਕੁਝ ਮਿੱਠੀਆਂ ਗੱਲਾਂ ਕਰੇ। ਸਵਾਗਤ ਹੈ ਜੀ। ਅੱਜ ਤਾਂ ਮੇਰਾ ਸਭ ਤੋਂ ਪਹਿਲਾ ਸਵਾਲ ਹੈ ਜੀ ਕਿਸਾਨੀ ਮੁੱਦਾ, ਕਿਉਂਕਿ ਭਾਜਪਾ ਤੇ ਕਿਸਾਨਾਂ ਦਾ ਜਿਹੜਾ ਅੱਜ ਕੱਲ੍ਹ ਬੈਰ ਚੱਲ ਰਿਹਾ ਜੀ, ਹਨਾ, ਬੈਰ ਹੀ ਕਹਿ ਸਕਦੇ ਜੀ ਆਪਾਂ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਜਿਹੜਾ ਕਿਸਾਨਾਂ ਔਰ ਭਾਜਪਾ ਦਾ ਆਪਸ 'ਚ ਬੈਰ ਦੱਸਿਆ ਜਾ ਰਿਹਾ, ਕੋਈ ਬੈਰ ਨਹੀਂ ਹੈ। ਇਹ ਕੁਝ ਸੈਂਟਰ ਜਿਹੜੀ ਸਾਡੀ ਹੈ, ਸਾਡੀ ਮੋਦੀ ਸਾਹਿਬ ਨੇ ਇਹਦੇ ਬਾਰੇ ਬੜੇ ਜ਼ਿਆਦਾ ਨੇੜਤਾ ਔਰ ਗਹਿਨਤਾ ਨਾਲ ਇਹਦੇ ਤੇ ਅਧਿਐਨ ਕਰ ਰਹੇ ਨੇ ਤੇ ਇਹਨੂੰ ਬਹੁਤ ਜਲਦੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਸ ਮੁੱਦੇ ਨੂੰ ਔਰ ਮਾਹੌਲ ਨੂੰ, ਦੋਨੋਂ ਚੀਜ਼ਾਂ ਨੂੰ। ਤੇ ਸਾਨੂੰ ਪੂਰਾ ਉਮੀਦ ਹੈ ਕਿ ਜਿਹੜੇ ਸਾਡੇ ਉੱਪਰ ਵੱਡੇ ਬੈਠੇ ਨੇ, ਇਸ ਨੂੰ ਬਹੁਤ ਜਲਦੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਕਰਨਗੇ।
ਜਿੱਦਾਂ ਤੁਸੀਂ ਕਿਹਾ ਜੀ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਭਾਜਪਾ ਦਾ ਜਿਹੜਾ ਲੀਡਰ ਹੈ ਉਹਨਾਂ ਦਾ ਹਰ ਰੋਜ਼ ਕੋਈ ਨਾ ਕੋਈ ਇਸ ਬਾਰੇ ਬਿਆਨ ਆ ਜਾਂਦਾ ਹੈ ਕਿ ਕਿਸਾਨਾਂ ਨੂੰ ਆਪਾਂ ਗੱਲਬਾਤ ਕਰਨ ਲਈ ਤਿਆਰ ਹੈ ਕਿਸਾਨਾਂ ਨਾਲ, ਪਰ ਉਹ ਆਪਣੇ ਮੁੱਦੇ ਦੱਸਣ। ਕਿਸਾਨ ਤਾਂ ਪਹਿਲਾਂ ਹੀ ਸ਼ੋਅ ਕਰ ਚੁੱਕੇ ਆ ਕਿ ਆਪਾਂ ਰੱਦ ਕਰਾਣੇ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਸਾਰਾ ਸੈਂਟਰ ਦਾ ਹੀ ਪ੍ਰਸ਼ਨ ਹੈ, ਪਰ ਇਹਦੇ ਵਿੱਚ ਅਗਰ ਜੇ ਤੁਸੀਂ ਮੇਰੇ ਤੋਂ ਪੁੱਛਣਾ ਚਾਹੋਗੇ ਤੇ ਅਸੀਂ ਤਾਂ ਸਦਾ ਹੀ ਆਪਣਾ ਕਿਸਾਨ ਹਿਮਾਇਤੀ ਰਹੇ ਹਾਂ ਔਰ ਸਦਾ ਹੀ ਕਿਸਾਨ ਹਿਮਾਇਤੀ ਰਵਾਂਗੇ। ਤੇ ਅਸੀਂ ਆਪਣੀ ਉੱਪਰਲੀ ਜਿਹੜੇ ਸਾਡੇ ਵੱਡੇ ਬੈਠੇ ਨੇ, ਉਹਨਾਂ ਨੂੰ ਵੀ ਇਹ ਦਰਖਾਸਤ ਅਸੀਂ ਕਰਦੇ ਰਹਿੰਦੇ ਹਾਂ ਕਿ ਇਸ ਮੁੱਦੇ ਨੂੰ ਜਲਦ ਤੋਂ ਜਲਦ ਸੁਲਝਾਇਆ ਜਾਵੇ। ਕਿਸਾਨਾਂ ਦਾ ਬਾਰੇ ਬਹੁਤ ਗਹਿਨਤਾ ਨਾਲ, ਜਿਹੜੀ ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਸੋਚ ਵਿਚਾਰ ਚੱਲ ਰਿਹਾ ਹੈ ਤੇ ਉਸ ਮੁੱਦੇ ਨੂੰ ਬਹੁਤ ਜਲਦ ਤੋਂ ਜਲਦ ਨਿਪਟਾਇਆ ਜਾਏਗਾ।
ਤੇ ਖੰਨਾ ਜੀ, ਪੰਜਾਬ 'ਚ ਤੁਸੀਂ ਚੋਣਾਂ ਲੜੀਆਂ, ਪਿੱਛੇ ਕੌਂਸਲ ਚੋਣਾਂ ਲੜੀਆਂ ਤੇ ਉਹਦੇ 'ਚ ਤੁਹਾਡੀ ਹਾਰ ਹੋਈ ਆ। ਟਾਈਮ ਪੂਰੇ ਪੰਜਾਬ 'ਚ I think ਤੁਹਾਡੀਆਂ 5 ਜਾਂ 7 ਸੀਟਾਂ ਆਈਆਂ। ਤੇ ਹੁਣ ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਸਾਹਮਣੇ ਜਾਓਗੇ? ਕਿਉਂਕਿ ਲੋਕ ਤਾਂ ਪਸੰਦ ਨਹੀਂ ਕਰਦੇ ਤੁਹਾਨੂੰ, ਕੋਈ ਬੋਰਡ ਵੀ ਲਗਾਉਣ ਨਹੀਂ ਦਿੰਦਾ, ਕੋਈ ਕੈਂਪੇਨ ਨਹੀਂ ਕਰਨ ਦਿੰਦਾ, ਤਾਂ ਕਿੱਦਾਂ ਚੱਲੇਗਾ ਜੀ ਤਾਂ?
ਇਸ ਤਰ੍ਹਾਂ ਜੀ, ਉਹ ਠੀਕ ਹੈ ਕਿ ਸਾਨੂੰ ਥੋੜ੍ਹੀ ਜਿਹੀ ਬਹੁਤ ਦਿੱਕਤਾਂ ਆ ਰਹੀਆਂ ਕਿਸਾਨੀ ਮੁੱਦੇ ਕਰਕੇ, ਜਿਹਦੇ ਵਿੱਚ ਸਾਡੀ ਵਿਰੋਧਤਾ ਕੀਤੀ ਜਾਂਦੀ ਹੈ, ਪਰ ਐਸੀ ਕੋਈ ਗੱਲ ਨਹੀਂ। ਸਾਡੀ ਜਿਹੜੀ ਪਾਰਟੀ ਹੈ, ਬੜੀ ਉੱਚ ਸਤਰ ਦੇ ਉੱਤੇ ਆਪਣੀ ਜਿਹੜੀ ਹੈ ਸਮਾਜ ਨਾਲ ਜੁੜੀ ਹੋਈ ਹੈ ਔਰ ਸਮਾਜ ਦੇ ਲਈ ਹਮੇਸ਼ਾ ਹੀ ਕੰਮ ਕਰਨ ਵਾਸਤੇ ਚਾਹਵਾਨ ਰਹੀ ਹੈ ਔਰ ਕੰਮ ਕਰਦੀ ਰਹੀ ਹੈ ਔਰ ਕਰਦੀ ਰਹੇਗੀ। ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਮਾਂ ਆਇਆ ਹੋਵੇ, ਚਾਹੇ ਉਹ ਹੁਣ ਪਿੱਛੇ ਕੋਵਿਡ ਦਾ ਸਮਾਂ ਆਇਆ ਜਾਂ ਕੋਈ ਵੀ ਸਮਾਂ ਆਇਆ ਹੈ, ਮਹਾਮਾਰੀ ਦਾ ਸਮਾਂ ਆਇਆ, ਇਹਦੇ ਵਿੱਚ ਵੀ ਪੂਰਾ ਵੱਧ ਚੜ੍ਹ ਕੇ ਸਾਡੀ ਬੰਦਿਆਂ ਨੇ ਕੰਮ ਕੀਤਾ ਤੇ ਕਰਦੇ ਰਹਿਣਗੇ। ਜੋ ਵੀ ਸਮਾਜ ਦੀਆਂ ਮੁੱਢਲੀਆਂ ਜ਼ਰੂਰਤਾਂ ਨੇ ਜਾਂ ਉਹਨਾਂ ਦੀਆਂ ਜੋ ਉਹਨਾਂ ਤੋਂ ਦਿੱਕਤਾਂ ਆਉਂਦੀਆਂ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਨੇ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਕੋਈ ਵੀ ਆਮ ਜਨਤਾ ਦਾ ਵਿਰੋਧ ਨਹੀਂ ਸਹਿਣਾ ਪੈਂਦਾ, ਸਿਵਾਏ ਕਿਸਾਨਾਂ ਨੂੰ ਛੋੜ ਕੇ। ਉਹ ਵੀ ਬਹੁਤ ਜਲਦ ਤੋਂ ਜਲਦ ਮਾਹੌਲ ਠੀਕ ਹੋ ਜਾਏਗਾ ਤਾਂ ਸਾਨੂੰ ਕੋਈ ਦਿੱਕਤ ਨਹੀਂ ਆਣੀ।
ਜਿੱਦਾਂ ਪੰਜਾਬ 'ਚ ਤੁਸੀਂ ਕਿਹਾ ਜੀ ਕੋਵਿਡ 'ਚ ਆਪਾਂ ਬਹੁਤ ਮਦਦ ਕੀਤੀ ਹੈ, ਸਾਨੂੰ ਦੱਸੋਗੇ ਜੀ, ਕੁਝ ਉਦਾਹਰਨ ਦਿਓਗੇ? ਮੈਨੂੰ ਲੱਗਦਾ ਨਹੀਂ, ਮੈਂ ਖੁਦ ਇਹੋ ਜਿਹਾ ਕੋਈ ਦੇਖਿਆ ਨਹੀਂ ਹੈਗਾ ਕਿ ਜਿਹੜਾ ਆਪਣੀ ਪਰਸਨਲ ਤੋਂ ਭਾਜਪਾ ਦੇ ਜਿਹੜੇ ਹੈਗੇ ਆ ਵਰਕਰ ਹੈਗੇ ਆ, ਉਹ ਘਰ ਘਰ ਜਾ ਕੇ ਕਿਸੇ ਨੂੰ ਰਾਸ਼ਨ ਦਿੰਦੇ ਹੋਣ ਜਾਂ ਕਿਸੇ ਨੇ ਇਹੋ ਜਿਹਾ ਕੁਝ ਮਦਦ ਕਰੀ ਹੋਵੇ ਲੋਕਾਂ ਦੀ।
ਨਹੀਂ, ਇਹ ਤੁਹਾਨੂੰ ਥੋੜਾ ਸ਼ਾਇਦ ਇਹਦੇ ਬਾਰੇ ਨਹੀਂ ਮਾਲੂਮ। ਸਾਡੀ ਵੱਖ-ਵੱਖ ਅਖਬਾਰਾਂ 'ਚ ਤੁਸੀਂ ਜਾਂ ਜੇ ਖਬਰਾਂ ਦੇਖੀਆਂ ਹੋਣ ਤੇ ਤੁਸੀਂ YouTube channels ਜਾਂ ਹੋਰ ਚੈਨਲਾਂ ਦੇ ਵੀਡੀਓ ਦੇ ਉੱਤੇ ਵੀ ਸਾਡੀ ਵੀਡੀਓ ਪ੍ਰਸਾਰਿਤ ਹੁੰਦੀਆਂ ਰਹੀਆਂ। ਅਸੀਂ ਕੋਵਿਡ ਮਹਾਮਾਰੀ ਦੇ ਵਿੱਚ ਘਰ ਘਰ ਜਾ ਕੇ ਜਿਹੜੇ ਲੋਕ ਹੋਮ ਕੁਆਰੰਟਾਈਨ ਸੀਗੇ, ਉਹਨਾਂ ਨੂੰ ਖਾਣਾ ਉਪਲਬਧ ਕਰਵਾਇਆ ਗਿਆ। ਉਹਨਾਂ ਨੂੰ ਜਿਹੜੀ ਹੋਰ ਜ਼ਰੂਰਤਾਂ ਸੀ, ਉਹ ਪੂਰੀਆਂ ਕਰਵਾਈਆਂ ਗਈਆਂ। ਉਹਨਾਂ ਨੂੰ ਆਕਸੀਜਨ ਸਿਲੰਡਰ ਦੀ, ਹੋਰ ਚੀਜ਼ਾਂ ਦੀ, ਦਵਾਈ ਦੀ, ਰੈਮਡੀਸਿਵਰ ਦੀ, ਹੋਰ ਚੀਜ਼ਾਂ ਦੀ, ਜਿਹੜੀਆਂ ਵੀ ਚੀਜ਼ਾਂ ਦੀ, ਬੈੱਡਾਂ ਦੀ, ਕਿਸੇ ਚੀਜ਼ ਦੀ ਵੀ ਜ਼ਰੂਰਤ ਸੀ, ਸਾਡੀ ਇੱਕ ਸੇਵਾ ਭਾਰਤੀ ਦੀ ਟੀਮ ਲੱਗੀ ਹੋਈ ਸੀ, ਪ੍ਰੋਪਰ ਉਹਦੇ ਉੱਤੇ ਨਜ਼ਰ ਰੱਖੇ ਹੋਏ ਸੀਗੇ ਔਰ ਪੂਰੀ ਹਰ ਬੰਦੇ ਦੀ ਦਿਲ ਤੋਂ ਮਦਦ ਕੀਤੀ ਜਾ ਰਹੀ ਸੀ ਔਰ ਬਹੁਤ ਜ਼ਿਆਦਾ ਮਦਦ ਕੀਤੀ ਹੈ। ਸਾਡੇ ਕੋਲ ਉਹਦੀ ਪੂਰੀ ਲਿਸਟ ਬਣੀ ਹੋਈ ਹੈ ਜੀ, ਕਿਸ ਬੰਦੇ ਨੂੰ ਕੀ ਸਹੂਲਤ ਦਿੱਤੀ ਗਈ ਹੈ, ਕੀ ਨਹੀਂ ਦਿੱਤੀ ਗਈ, ਔਰ ਦਿਲ ਤੋਂ ਕੀਤਾ ਗਿਆ ਕੰਮ। ਮੇਰੇ ਇੱਥੇ ਜ਼ੀਰਕਪੁਰ ਦੇ ਵਿੱਚ ਹੀ ਰੋਜ਼ 125 ਖਾਣਾ ਅੰਦਾਜ਼ਨ ਇੱਕ ਟਾਈਮ ਦਾ ਜਿਹੜਾ ਕੋਵਿਡ ਹੋਮ ਕੁਆਰੰਟਾਈਨ ਨੂੰ ਦਿੱਤਾ ਜਾਂਦਾ ਸੀਗਾ ਔਰ ਉਹਦੇ ਵਿੱਚ ਜਿਹੜੇ ਵੀ ਸੇਵਾ ਭਾਰਤੀ ਦੇ ਅਸੀਂ ਮਿਲ ਕੇ ਜਿਹੜਾ ਇੱਕ ਇੱਕ ਬੰਦੇ ਨੂੰ ਅਸੀਂ ਘਰ ਪਹੁੰਚਾ ਰਹੇ ਸੀਗੇ। ਮੈਨੂੰ ਤਾਂ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਸ਼ਿਕਾਇਤ ਹੋਏਗੀ ਇਹਦੇ ਬਾਰੇ ਜਾਂ ਕਿਸੇ ਨੂੰ ਕੋਈ ਇਸ ਤਰ੍ਹਾਂ ਲੱਗਦਾ ਹੋਏਗਾ ਵੀ ਸੇਵਾ ਭਾਰਤੀ ਜਾਂ ਬੀਜੇਪੀ ਨੇ ਮਿਲ ਕੇ ਕੰਮ ਨਹੀਂ ਕੀਤਾ। ਸੈਨੀਟਾਈਜ਼ਰਸ ਵੰਡੇ ਨੇ, ਮਾਸਕ ਵੰਡੇ ਨੇ, ਹੱਥ ਧੋਣ ਦੇ ਸਾਬਣ ਵੰਡੇ ਨੇ, ਹਰ ਤਰ੍ਹਾਂ ਨਾਲ ਜਿਸ ਤਰ੍ਹਾਂ ਨਾਲ ਵੀ ਜੋ ਸੁਰੱਖਿਆ ਕਰ ਸਕਦੇ, ਸਫਾਈ ਅਭਿਆਨ ਚਲਾਇਆ ਗਿਆ ਆਪਣੀਆਂ ਆਪਣੀਆਂ ਕਲੋਨੀਆਂ, ਆਪਣੇ ਆਪਣੇ ਵਾਰਡਾਂ 'ਚ ਹਰ ਤਰ੍ਹਾਂ ਦਾ ਕੰਮ ਕੀਤਾ ਗਿਆ।
ਖੰਨਾ ਜੀ, ਮੇਰਾ ਸਵਾਲ ਸ਼ਾਇਦ ਮੈਂ ਦੁਬਾਰਾ ਕਰਦਾ ਜੀ। ਮੈਂ ਤੁਹਾਨੂੰ ਪੁੱਛਿਆ ਸੀਗਾ ਕਿ ਕੁਝ ਸਮਾਜ ਸੇਵੀ ਲਾਈਕ ਤੁਸੀਂ ਸੇਵਾ ਕੀਤੀ ਹੈ ਜੀ, ਹਨਾ?
ਜੀ।
ਤੁਸੀਂ ਸੇਵਾ ਕੀਤੀ ਹੈ, ਮੈਨੂੰ ਪਤਾ। ਮੈਂ ਸਵਾਲ ਕੀਤਾ ਕਿ ਪੂਰੇ ਪੰਜਾਬ 'ਚ ਕੋਈ ਇਹੋ ਜਿਹਾ ਉਦਾਹਰਨ ਦਿਓ, ਤੁਸੀਂ ਕੀਤੀ ਹੈ ਜੀ ਸੇਵਾ ਪੂਰੇ ਪੰਜਾਬ 'ਚ, ਹੋਰ ਕਿਸੇ ਨੇ ਕੀਤੀ ਹੋਵੇ।
ਜੀ।
ਤੁਸੀਂ ਸਮਾਜ ਸੇਵੀ ਹੋ, ਤੁਸੀਂ ਸੇਵਾ ਕੀਤੀ ਆ, ਪਹਿਲਾਂ ਵੀ ਕੀਤੀ ਆ, ਸਾਨੂੰ ਪਤਾ ਆ। ਪੂਰੇ ਪੰਜਾਬ 'ਚ ਤੁਹਾਡੇ ਤੋਂ, ਕਿਉਂਕਿ ਇਲੈਕਸ਼ਨ ਪੂਰੇ ਸਿਰਫ ਜ਼ੀਰਕਪੁਰ 'ਚ ਨਹੀਂ ਹੋਣੇ, ਪੂਰੇ ਪੰਜਾਬ 'ਚ ਇਲੈਕਸ਼ਨ ਹੋਣੇ ਆ, ਤੇ ਪੂਰੇ ਪੰਜਾਬ 'ਚ ਤੁਹਾਡੀ ਕੀ ਸਟ੍ਰੈਟਜੀ ਹੈ, ਕੀ ਮੁੱਦੇ ਲੈ ਕੇ ਜਾਓਗੇ ਤੁਸੀਂ ਲੋਕਾਂ ਤੱਕ?
ਲੋਕਾਂ ਦੇ ਜੋ ਵੀ ਕੰਮ ਨੇ, ਜੋ ਵੀ ਕੰਮ ਨੇ, ਉਹਨਾਂ ਕੰਮਾਂ ਦਾ, ਜੋ ਵੀ ਲੋਕਾਂ ਦੀ ਤਕਲੀਫ ਆ, ਉਹਨਾਂ ਨੂੰ ਦੂਰ ਕਰਨ ਦੇ ਮੁੱਦੇ ਲੈ ਕੇ ਹਮੇਸ਼ਾ ਜਾਂਦੀ ਹੈ। ਜ਼ਿਆਦਾਤਰ ਲੋਕਾਂ ਦਾ ਕੀ ਮੁੱਦਾ ਹੁੰਦਾ? ਬਿਜਲੀ, ਪਾਣੀ ਔਰ ਸੜਕਾਂ ਦਾ ਮੁੱਦਾ ਔਰ ਸਫਾਈ ਦਾ ਮੁੱਦਾ। ਇਹ ਸਾਰੇ ਮੁੱਦਿਆਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦੀ ਜਿੰਨੀਆਂ ਵੀ ਮੁੱਢਲੀਆਂ ਜ਼ਰੂਰਤਾਂ ਨੇ, ਤੁਹਾਨੂੰ ਪਹਿਲਾਂ ਵੀ ਕਿਹਾ ਹੈ, ਜਿੰਨੀਆਂ ਵੀ ਉਹਨਾਂ ਦੀ ਮੁੱਢਲੀਆਂ ਜ਼ਰੂਰਤਾਂ ਹੈ, ਉਹਨਾਂ ਨੂੰ ਪੂਰਾ ਕਰਨ ਦਾ ਹੀ ਮੁੱਦਾ ਲੈ ਕੇ ਅਸੀਂ ਸਮਾਜ ਦੇ ਵਿੱਚ ਜਾਵਾਂਗੇ ਔਰ ਘਰ ਘਰ ਜਾਵਾਂਗੇ ਔਰ ਸਭ ਦਾ ਕੰਮ ਕਰਵਾਵਾਂਗੇ। ਇਸ ਦੇ ਵਿੱਚ ਸਾਡੀ ਜਿਹੜੀ ਪਾਰਟੀ ਹੈਗੀ ਹੈ, ਬਿਲਕੁਲ ਅਗਰਸਰ ਹੈ, ਹਮੇਸ਼ਾ ਤਿਆਰ ਰਹਿੰਦੀ ਹੈ, ਕਦੇ ਵੀ ਪਿੱਠ ਦਿਖਾਉਣ ਦਾ ਕੋਈ ਮਤਲਬ ਨਹੀਂ ਬਣਦਾ।
ਇਸ ਟਾਈਮ ਖੰਨਾ ਜੀ, ਸਭ ਤੋਂ ਜਿਹੜਾ ਪੰਜਾਬ ਦਾ ਮੇਨ ਮੁੱਦਾ ਆ ਜੀ, ਬਿਜਲੀ ਤੇ ਦੂਜਾ ਪੈਟਰੋਲ।
ਪੈਟਰੋਲ ਜਿਹੜਾ ਉਹ ਸੈਂਟਰ ਤੋਂ ਚੱਲਦਾ ਜੀ, 260% ਜਿਹੜਾ ਜੀ ਟੈਕਸ ਲਿਆ ਜਾ ਰਿਹਾ ਜੀ। ਹੁਣ ਤੁਸੀਂ ਇਹ ਨਾ ਕਹੋ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਨਹੀਂ ਹੈ ਨਾ, ਕਿ ਪੰਜਾਬ ਵਾਲਿਆਂ ਨੂੰ ਆਪਣਾ ਟੈਕਸ ਘੱਟ ਕਰਨਾ ਚਾਹੀਦਾ। ਇਹ ਸਾਰੇ ਆਲ ਓਵਰ ਇੰਡੀਆ 100 ਰੁਪਏ ਪੈਟਰੋਲ ਹੋ ਗਿਆ ਜੀ। ਤੁਸੀਂ ਆਪਣੇ ਇਸ ਬਾਰੇ ਪ੍ਰੋਟੈਸਟ ਕਿਉਂ ਨਹੀਂ? ਕਿਉਂਕਿ ਜੀ ਲੋਕ ਮੁੱਦੇ ਆ ਜੀ, ਜਿਹੜੇ ਲੋਕ ਮੁੱਦੇ ਆ, ਇਹ ਪੈਟਰੋਲ ਹੋ ਗਿਆ, ਪਾਣੀ ਹੋ ਗਿਆ, ਬਿਜਲੀ ਹੋ ਗਿਆ। ਬਿਜਲੀ ਪੰਜਾਬ 'ਚ ਸਭ ਤੋਂ ਜ਼ਿਆਦਾ ਮਹਿੰਗੀ ਹੈ। ਤੁਹਾਡੀ ਭਾਜਪਾ ਨੇ ਕਦੇ ਵੀ ਇਸ ਬਾਰੇ ਪ੍ਰੋਟੈਸਟ ਨਹੀਂ ਕੀਤਾ। ਇਸ ਬਾਰੇ
ਦੇਖੋ, ਇਹ ਜਿੱਥੇ ਤੱਕ ਤਾਂ ਪੈਟਰੋਲ ਦਾ ਮੁੱਦਾ ਹੈ, ਸੈਂਟਰ ਦਾ ਮੁੱਦਾ ਹੈ, ਤੇ ਜਿਹੜਾ ਬਿਜਲੀ ਦਾ ਮੁੱਦਾ ਹੈ, ਉਹ ਸਥਾਨੀ ਸਰਕਾਰ ਦਾ ਮੁੱਦਾ ਹੈਗਾ, ਠੀਕ ਹੈ ਨਾ ਜੀ। ਉਹਦੇ ਵਿੱਚ ਜੋ ਵੀ ਗੌਰਮੈਂਟ ਦੀ ਆਪਣੀ ਬਿਜਲੀ ਦੇ ਰੇਟ ਨੇ, ਉਹਦੇ ਤੋਂ ਜੋ ਵੀ ਇਹ ਲੈ ਕਰਕੇ ਜਿੰਨੀ ਸਰਕਾਰ ਆਪਣੀ ਸਾਰੇ ਆਪਣੇ ਕੰਮਾਂ ਦੇ ਵਿੱਚ ਲਗਾਉਂਦੀ ਹੈਗੀ ਹੈ, ਜਿੰਨਾ ਵੀ ਰੈਵਨਿਊ ਉਹਨਾਂ ਦਾ ਇਕੱਠਾ ਹੁੰਦਾ ਹੈ, ਹੋਰ ਵੀ ਆਪਣੇ ਸਰਕਾਰ ਦੇ ਬਹੁਤ ਵੱਡੇ ਵੱਡੇ ਕੰਮ ਹਨ, ਜਿਨ੍ਹਾਂ ਦੀ ਕਿਸੇ ਨਾ ਕਿਸੇ ਪਾਸੋਂ ਲੈ ਕੇ ਔਰ ਦੂਜੇ ਪਾਸੇ ਲਗਾਏ ਜਾਂਦੇ ਨੇ। ਇਹ ਤਾਂ ਸਰਕਾਰ ਦੇ ਆਪਣੇ ਅੰਤਰਿਮ ਫੈਸਲੇ ਨੇ, ਉਹਨਾਂ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਸਰ, ਫਿਰ ਲੋਕ ਮੁੱਦੇ ਕਿੱਥੇ ਗਏ ਜੀ?
ਸਰ,
ਲੋਕ ਮੁੱਦੇ ਜਿਹੜੇ ਜੀ, ਪੈਟਰੋਲ ਹੈਗਾ, ਡੀਜ਼ਲ ਹੈਗਾ ਆ, ਮਹਿੰਗਾ ਹੋ ਰਿਹਾ, ਇਹਦੇ ਬਾਰੇ ਤੁਹਾਨੂੰ ਪ੍ਰੋਟੈਸਟ ਕਰਨਾ ਚਾਹੀਦਾ ਜੀ। ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪ੍ਰੋਟੈਸਟ ਕਰਨਾ ਚਾਹੀਦਾ ਜੀ। ਲੋਕਾਂ ਨੂੰ ਨਾਲ ਲੈ ਕੇ, ਤੁਹਾਡੇ ਨਾਲ ਲੋਕ ਲੱਗੂਗੇ ਜੀ। ਹੁਣ ਜਿੱਦਾਂ ਕਿਸਾਨੀ ਮੁੱਦਾ ਸੀਗਾ, ਇਲੈਕਸ਼ਨਾਂ 'ਚ ਕਿਸਾਨਾਂ ਨੇ ਬਹੁਤ ਵਿਰੋਧ ਕੀਤਾ। ਕਿਸਾਨਾਂ ਨੇ ਕਿਹਾ ਕਿ ਤੁਸੀਂ ਭਾਜਪਾ ਛੱਡ ਕੇ ਆਓ, ਆਪਾਂ ਤੁਹਾਡੀ ਖੁਦ ਮਦਦ ਕਰਾਂਗੇ, ਪਰ ਕਿਸੇ ਨੇ ਵੀ, ਕਿਸੇ ਇੱਕ ਪਾਰਟੀ ਦੇ ਇੱਕ ਬੰਦੇ ਨੇ ਵੀ ਭਾਜਪਾ ਛੱਡ ਕੇ ਕਿਸਾਨਾਂ ਦਾ ਸਾਥ ਨਹੀਂ ਦਿੱਤਾ। ਹਾਲਾਂਕਿ ਕਿਸਾਨ ਜਿਹੜੇ ਹੈਗੇ ਆ, ਉਹ ਤੁਹਾਡੇ ਦਫ਼ਤਰ ਦੇ ਮੂਹਰੇ ਖੜ੍ਹ ਕੇ ਨਾਅਰੇ ਲਗਾਉਂਦੇ ਨੇ ਕਿ ਤੁਸੀਂ ਪਾਰਟੀ ਛੱਡੋ, ਆਜ਼ਾਦ ਲੜੋ, ਆਪਾਂ ਤੁਹਾਡਾ ਸਾਥ ਦੇਵਾਂਗੇ। ਕੀ ਪਾਰਟੀਬਾਜ਼ੀ ਜਿਹੜੀ ਇਹਨਾਂ ਲੋਕਾਂ ਤੋਂ ਉੱਪਰ ਹੋ ਗਈ?
ਦੇਖੋ ਜੀ, ਪਾਰਟੀ ਛੱਡਣ ਨਾਲ ਔਰ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਣ ਨਾਲ ਕਿਆ ਇਹ ਮੁੱਦੇ ਹੱਲ ਹੋ ਜਾਣੇ ਸੀ? ਜਿਹੜੇ ਮੁੱਦਿਆਂ ਨੇ ਜਦ ਹੱਲ ਹੋਣਾ, ਤਦ ਹੀ ਹੱਲ ਹੋਣਾ ਹੈ। ਜੋ ਵੀ ਉਹਦਾ ਉੱਪਰ ਬੜੇ ਬੜੇ ਸੋਚਵਾਨ, ਸਮਝਦਾਰ ਬੰਦੇ ਬੈਠੇ ਹੋਏ ਨੇ, ਜਿਹੜਾ ਇਹਨਾਂ ਚੀਜ਼ਾਂ ਦੇ ਇੱਕ ਇੱਕ ਮਿੰਟ ਦੇ ਉੱਤੇ ਗੌਰ ਕਰਦੇ ਨੇ, ਉਹਨਾਂ ਨੂੰ ਦੇਖਦੇ ਨੇ, ਸੋਚਦੇ ਨੇ, ਸਮਝਦੇ ਨੇ, ਉਹ ਇਹਨਾਂ ਦੇ ਉੱਤੇ ਪਹਿਲੇ ਹੀ ਇੰਨੀ ਜ਼ਿਆਦਾ ਮਤਲਬ ਸਹੀ ਤਰੀਕੇ ਨਾਲ ਚੱਲਦੇ। ਸਾਡਾ ਪਾਰਟੀ ਛੱਡਣ ਨਾਲ, ਆਜ਼ਾਦ ਜਾਣ ਨਾਲ ਇਹ ਕੋਈ ਸਮੱਸਿਆ ਦਾ ਹੱਲ ਨਹੀਂ ਹੈ। ਸਾਡੀ ਜਿਹੜੀ ਆਪਣੀ ਪਰਸਨਲ ਪਾਰਟੀ ਨਾਲ ਵਿਚਾਰਧਾਰਾ ਮਿਲਦੀ ਹੈ, ਸਾਡੀ ਵਿਚਾਰਧਾਰਾ ਦੀ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ। ਇਸ ਕਰਕੇ ਅਸੀਂ ਜੋ ਹੈ ਆਪਣਾ ਸਾਰਾ ਦੇਖਦੇ ਹੋਏ ਇਹਦੇ ਨਾਲ ਜੁੜੇ ਹੋਏ ਹਾਂ ਜੀ, ਔਰ ਸਾਨੂੰ ਇਸ ਤੋਂ ਕੋਈ ਦਿੱਕਤ ਨਹੀਂ ਨਜ਼ਰ ਆਉਂਦੀ ਬਈ ਇਹਦੇ ਵਿੱਚ ਕੋਈ ਐਸੀ ਗੱਲ ਹੈ।
ਤੁਸੀਂ ਹੁਣੇ ਇੱਕ ਗੱਲ ਕਹੀ ਹੈ ਜੀ ਕਿ ਭਾਜਪਾ ਜਿਹੜੀ ਹਿੰਦੂਆਂ ਦੀ ਪਾਰਟੀ ਹੈ। ਕਿਆ ਹਿੰਦੂ ਪੰਜਾਬ 'ਚ ਭਾਜਪਾ ਨੂੰ ਜਿਤਾ ਸਕਦੇ ਆ? ਕਿੰਨੇ ਪਰਸੈਂਟ ਹਿੰਦੂ ਆ ਜੀ?
ਸਰ, ਹਿੰਦੂ ਕਹਿਣ ਤੋਂ ਮਤਲਬ ਮੇਰਾ ਉਹ ਹਰ ਹਿੰਦੁਸਤਾਨੀ ਹੈ ਜਿਹੜਾ ਹਿੰਦੁਸਤਾਨ ਦੇ ਵਿੱਚ, ਭਾਰਤ 'ਚ ਰਹਿੰਦਾ। ਹਰ ਬੰਦਾ ਉਹ ਹਿੰਦੂ ਹੈ ਜਿਹੜਾ ਹਿੰਦੂ ਕੁਸ਼ ਪਰਬਤ ਦੇ ਅੰਦਰ ਅੰਦਰ ਰਹਿੰਦਾ ਹੈ। ਠੀਕ ਹੈ, ਇਹ ਸਾਡੀ ਭਾਰਤੀਆਂ ਦੀ ਆਪਣੀ ਪਾਰਟੀ ਹੈ। ਇਸ ਜਦ ਤੋਂ ਵੀ ਇਹ ਆਈ ਹੈ, ਇਹਨੇ ਇੱਕ ਸਿਰਫ ਤੁਸੀਂ ਪੈਟਰੋਲ, ਡੀਜ਼ਲ ਜਾਂ ਬਿਜਲੀ ਨੂੰ ਨਾ ਲੈ ਕੇ ਚੱਲੋ, ਹਰ ਪਾਸੇ ਇਸ ਨੇ ਆਪਣੇ ਭਾਰਤ ਨੂੰ ਪੂਰੇ ਵਿਦੇਸ਼ਾਂ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਇਸ ਦਾ ਭਾਰਤ ਦਾ ਇੱਕ ਆਪਣਾ ਇੱਕ ਨਾਮ ਬਣਿਆ, ਅਲੱਗ ਤੋਂ ਇੱਕ ਆਪਣਾ ਜਿਹੜਾ ਹੈਗਾ ਹੈ, ਇੱਕ ਅਲੱਗ ਤਰ੍ਹਾਂ ਤੋਂ ਦਿਖਾਈ ਪੜਦਾ ਹੈ। ਸਾਰਾ ਸੰਸਾਰ ਦੇ ਵਿੱਚ ਸਾਡੇ ਹਿੰਦੁਸਤਾਨ ਦੀ, ਭਾਰਤ ਦੀ, ਇਸ ਦੀ ਪੂਰਾ ਬੋਲਬਾਲਾ ਹੈਗਾ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰੀਕੇ ਦੀ ਕੋਈ ਦਿੱਕਤ ਨਜ਼ਰ ਆਉਂਦੀ ਹੋਵੇ ਜੀ।
ਇੱਕ ਤੁਸੀਂ ਹੁਣ ਸਿਰਫ ਪੈਟਰੋਲ ਡੀਜ਼ਲ ਦੀ ਗੱਲ ਕੀਤੀ ਹੈ, ਮੈਂ ਪੈਟਰੋਲ ਡੀਜ਼ਲ ਤੋਂ ਹਟ ਕੇ ਜੀ ਦਾਲਾਂ ਲਾ ਲਓ, ਤੇਲ ਲਾ ਲਓ, ਸਰੋਂ ਦਾ ਤੇਲ ਇਸ ਟਾਈਮ ਲਗਭਗ 200 ਦੇ ਕਰੀਬ ਹੋ ਗਿਆ ਜੀ। ਇੱਕ ਕੱਲਾ ਸਰੋਂ ਦਾ ਤੇਲ ਨਹੀਂ ਜੀ, ਇੱਕ ਰਿਫਾਈਨਡ ਜਿਹੜਾ ਸੀਗਾ, ਰਿਫਾਈਨਡ ਪਿਛਲੇ ਸਾਲ ਹੀ ਲਗਭਗ 80 ਰੁਪਏ ਦਾ ਸੀਗਾ, ਹੁਣ ਉਹ 180 ਰੁਪਏ ਦਾ, 100 ਰੁਪਏ ਵੱਧ ਗਿਆ ਜੀ। ਆਮ ਜਨਤਾ ਕਿੱਥੇ ਜਾਵੇ? ਜਿਹੜੀ ਭਾਜਪਾ ਨੇ ਮਹਿੰਗਾਈ ਹੈ ਜਿਹੜੀ ਇੱਕ ਅਸਮਾਨ ਤੱਕ ਪਹੁੰਚਾ ਦਿੱਤੀ ਹੈ ਤੇ ਇਹ ਘੱਟ ਹੋਣਾ ਨਹੀਂ, ਚਾਹੇ ਕੱਲ੍ਹ ਨੂੰ ਕੋਈ ਵੀ ਸਰਕਾਰ ਆ ਜਾਏ, ਚਾਹੇ ਕਾਂਗਰਸ ਸਰਕਾਰ ਆ ਜਾਏ, ਚਾਹੇ ਕੋਈ ਹੋਰ ਸਰਕਾਰ ਆ ਜਾਏ, ਕਿਉਂਕਿ ਕੋਈ ਵੀ ਸਰਕਾਰਾਂ ਹੈ ਉਹ ਆਪਣੀ ਜੇਬ ਖਾਲੀ ਨਹੀਂ ਕਰਦੀਆਂ। ਜਿਹੜੀ ਇੱਕ ਵਾਰੀ ਮਹਿੰਗਾਈ ਚਲੇ ਗਈ, ਜੇ ਪੈਟਰੋਲ 100 ਤੇ ਚਲਾ ਗਿਆ, ਉਹਨਾਂ ਨੇ 50 ਤੇ ਨਹੀਂ ਲੈ ਕੇ ਆਉਣਾ। ਨਾਮ ਦੇਣਾ ਉਹਨਾਂ ਨੇ ਕਿ ਭਾਜਪਾ ਨੇ ਕਿਹਾ ਸੀਗਾ ਇਹ। ਇਸੇ ਤਰ੍ਹਾਂ ਜਿਹੜਾ ਬਾਕੀ ਚੀਜ਼ਾਂ ਤੇ ਮਹਿੰਗਾਈ, ਦਾਲਾਂ ਲਾ ਲਓ ਜਾਂ ਤੇਲ ਲਾ ਲਓ ਜਾਂ ਰਿਫਾਈਨਡ ਲਾ ਲਓ, ਰੇਟ ਵੱਧ ਗਏ ਆ, ਉਹ ਦੂਜੀ ਸਰਕਾਰਾਂ ਨੇ ਨੀਚੇ ਨਹੀਂ ਲੈ ਕੇ ਆਉਣਾ ਕਿਉਂਕਿ ਉਹਨਾਂ ਦੀ ਜੇਬ ਭਰਨੀ ਆ। ਜਿਹੜਾ ਇਸ ਤੇ ਸਾਰਾ ਦੋਸ਼ ਜਾਣਾ, ਉਹ ਭਾਜਪਾ ਤੇ ਜਾਣਾ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਿੱਥੇ ਤੱਕ ਤੁਸੀਂ ਤੇਲਾਂ ਦੀ ਮਹਿੰਗਾਈ ਔਰ ਤੇਲ ਤਿਲਹਨ ਦੀ ਮਹਿੰਗਾਈ ਦੀ ਗੱਲ ਕਰਦੇ ਹੋ, ਉੱਥੇ ਤਾਂ ਇਹ ਸਾਰੀ ਪੈਦਾਵਾਰ ਦੇ ਉੱਤੇ ਸਾਰੇ ਨਿਰਭਰ ਕਰਦੀ ਹੈ ਜੀ। ਤੁਸੀਂ ਦੇਖੋ, ਹੁਣ ਇੱਕਦਮ ਦਾਲਾਂ ਮੰਦੀਆਂ ਹੋ ਗਈਆਂ, ਪੈਦਾਵਾਰ ਅੱਛੀ ਹੋਈ ਹੈ, ਤਿਲਹਨ ਦੀ ਪੈਦਾਵਾਰ ਅੱਛੀ ਹੋਈ ਹੈ, ਸਾਰਿਆਂ ਦੇ ਰੇਟ ਨੀਚੇ ਆ ਰਹੇ ਨੇ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕਿਸਾਨਾਂ ਨਾਲ ਔਰ ਪੈਦਾਵਾਰ ਨਾਲ ਔਰ ਉਹਨਾਂ ਨੂੰ ਉਹਨਾਂ ਦੀ ਪੂਰੀ ਕੀਮਤ ਮਿਲੇ, ਉਹਦੇ ਨਾਲ ਜੁੜੀਆਂ ਹੋਈਆਂ ਨੇ। ਉਹਦੇ ਵਿੱਚ ਚਾਹੇ ਸਾਡੀ ਸਰਕਾਰ ਹੈ, ਚਾਹੇ ਕੋਈ ਵੀ ਸਰਕਾਰ ਹੈ, ਉਹ ਸਾਰੀ ਫਸਲ ਕਿਸ ਤਰ੍ਹਾਂ ਦੀ ਹੋ ਰਹੀ ਹੈ, ਉਹਦੇ ਉੱਤੇ ਨਿਰਭਰ ਕਰਦਾ ਹੈ।
ਆਪਾਂ ਜੀ ਜ਼ੀਰਕਪੁਰ ਦੇ ਮੁੱਦੇ ਤੇ ਕਰੇ, ਆਪਾਂ ਨੇੜੇ ਆਉਂਦੇ ਆ ਜੀ। ਜ਼ੀਰਕਪੁਰ ਦੇ ਕਿਹੜੇ ਮੁੱਦੇ ਜਿਨ੍ਹਾਂ ਨਾਲ ਤੁਸੀਂ ਇਲੈਕਸ਼ਨਾਂ 'ਚ ਲੋਕਾਂ ਸਾਹਮਣੇ ਜਾਓਗੇ? ਕਿਉਂਕਿ ਜਿਹੜਾ ਜ਼ੀਰਕਪੁਰ ਦਾ ਸਭ ਤੋਂ ਵੱਡੇ ਮੁੱਦੇ ਆ, ਜ਼ੀਰਕਪੁਰ 'ਚ ਜਿਹੜੀ ਨਜਾਇਜ਼ ਕਲੋਨੀਆਂ ਕੱਟ ਰਹੀਆਂ, ਤੁਸੀਂ ਖੁਦ ਇੱਕ ਬਿਲਡਰ ਹੋ, ਨਜਾਇਜ਼ ਕਲੋਨੀਆਂ ਕੱਟ ਰਹੀਆਂ, 15-15 ਕਿੱਲਿਆਂ ਦੀ, 20-20 ਕਿੱਲਿਆਂ ਦੀ ਨਜਾਇਜ਼ ਕਲੋਨੀਆਂ ਕੱਟ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਨਾ ਤਾਂ ਤੁਹਾਡੀ ਭਾਜਪਾ ਇਹਨਾਂ ਪਿੱਛੇ ਕੋਈ ਵੀ ਆਵਾਜ਼ ਚੁੱਕਦੀ ਹੈ, ਨਾ ਕੋਈ ਹੋਰ ਪਾਰਟੀ। ਸਾਡੇ ਐਮਐਲਏ ਸਾਹਿਬ ਜ਼ਰੂਰ ਬੋਲਦੇ ਆ, ਪਰ ਉਹ ਵੀ ਮੌਕੇ ਤੇ ਨਹੀਂ ਪਹੁੰਚਦੇ ਹੈਗੇ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ। ਤੇ ਇਹਦੇ ਬਾਰੇ ਤੁਹਾਡਾ ਕਿਆ ਕਹਿਣਾ ਜੀ? ਕਿਉਂ ਨਹੀਂ ਤੁਹਾਡੀ ਪਾਰਟੀ ਉੱਥੇ ਮੌਕੇ ਤੇ ਜਾ ਕੇ ਉਹਨਾਂ ਨੂੰ ਪ੍ਰੋਟੈਸਟ ਕਰਦੀ ਕਿ ਇਹਨਾਂ ਚੀਜ਼ਾਂ ਨੂੰ ਬੰਦ ਕਰਿਆ ਜਾਵੇ?
ਸਰ, ਸਾਡੀ ਪਾਰਟੀ ਹਮੇਸ਼ਾ ਹੀ ਚਾਹੇ ਨਜਾਇਜ਼ ਕਲੋਨੀਆਂ, ਚਾਹੇ ਨਜਾਇਜ਼ ਉਸਾਰੀਆਂ ਹੋ ਰਹੀਆਂ, ਉਹਦੀ ਮੰਗ ਲੈ ਕੇ ਈਓ ਆਫਿਸ ਦੇ ਵਿੱਚ ਜ਼ਰੂਰ ਜਾਂਦੀਆਂ ਨੇ। ਈਓ ਆਫਿਸ ਦਾ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਕਿ ਉਹਦੇ ਉੱਤੇ ਬਿਲਡਿੰਗ ਬ੍ਰਾਂਚ ਨੂੰ ਭੇਜ ਕੇ ਉਹਨੂੰ ਰੁਕਵਾਇਆ ਜਾਵੇ। ਅਸੀਂ ਉੱਥੇ ਖਾਲੀ ਜ਼ਮੀਨਾਂ ਤੇ ਜਾ ਕੇ ਨਾਅਰੇਬਾਜ਼ੀ ਕਰੀਏ, ਜੋ ਮਰਜ਼ੀ ਕਰੀਏ, ਉਹਦਾ ਕੋਈ ਅਸਰ ਨਹੀਂ ਹੈਗਾ। ਇਹ ਸਾਰੀ ਜਿਹੜੀ ਵੀ ਲੋਕਲ ਜਿਹਦੀ ਸਰਕਾਰ ਹੁੰਦੀ ਹੈ, ਪੰਜਾਬ ਦੇ ਵਿੱਚ ਜਿਹਦੀ ਵੀ ਸਰਕਾਰ ਹੈ, ਜਾਂ ਜੋ ਸੀਟੀਪੀ ਗਵਰਨਮੈਂਟ ਹੈ, ਸੀਟੀਪੀ ਗਵਰਨਮੈਂਟ ਹੈ, ਸੀਟੀਪੀ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਨਜਾਇਜ਼ ਉਸਾਰੀਆਂ ਨੂੰ ਰੁਕਵਾਇਆ ਜਾਵੇ ਤੇ ਮਾਸਟਰ ਪਲਾਨ ਦੇ ਤਹਿਤ ਕੰਮ ਕਰਾਇਆ ਜਾਵੇ। ਇਹਦੇ ਵਾਸਤੇ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਪੂਰਾ 100% ਆਸ਼ਵਾਸਨ ਦਵਾਉਂਦੇ ਹਾਂ ਕਿ ਅਸੀਂ ਇੱਕ ਕਲੋਨੀ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਇੱਕ ਘਰ ਵੀ ਨਜਾਇਜ਼ ਉਸਾਰੀ ਦਾ ਨਹੀਂ ਬਣਨ ਦੇਵਾਂਗੇ।
ਅਕਾਲੀ ਦਲ ਤੇ ਭਾਜਪਾ ਦਾ ਅਲਾਇੰਸ ਰਿਹਾ ਜੀ ਪਿਛਲੇ ਕਈ ਸਾਲ। ਜਦ ਉਹਨਾਂ ਦਾ ਅਲਾਇੰਸ ਸੀ, ਜਦ ਵੀ ਉਰੇ ਨਜਾਇਜ਼ ਕਲੋਨੀਆਂ ਕੱਟੀਆਂ ਗਈਆਂ, ਜ਼ੀਰਕਪੁਰ ਦੇ ਸਾਰੇ ਜਿਹੜੇ ਨਾਲੇ ਸੀ, ਕੁਦਰਤੀ ਚੋਅ ਸੀ, ਉਹ ਸਾਰੇ ਲੋਕਾਂ ਦੁਆਰਾ ਦੱਬ ਲਏ ਗਏ। ਉਹਨਾਂ ਬਾਰੇ ਕਦੇ ਵੀ ਭਾਜਪਾ ਨੇ ਕਦਮ ਨਹੀਂ ਚੁੱਕਿਆ। ਇਸ ਬਾਰੇ ਕਿਆ ਕਹੋ?
ਦੇਖੋ ਜੀ, ਜਿੱਥੇ ਤੱਕ ਤਾਂ ਤੁਹਾਡਾ ਇਹ ਆਪਸੀ ਸਾਡਾ ਗੱਠਜੋੜ ਦਾ ਸਵਾਲ ਸੀਗਾ, ਸਾਡੀ ਗਿਣਤੀ ਬਹੁਤ ਹੀ ਗਿਣਤੀ ਦੇ ਬੰਦਿਆਂ ਦੇ ਵਿੱਚ ਸੀਗੀ। ਸਾਡਾ ਜਿਹੜਾ ਸ਼ੇਅਰ ਸੀ ਬਹੁਤ ਘੱਟ ਸੀਗਾ। ਉਹਦੇ ਵਿੱਚ ਹਮੇਸ਼ਾ ਤੁਹਾਨੂੰ ਪਤਾ ਹੈ ਕਿ ਜਿਹਦਾ ਬੋਲਬਾਲਾ ਜ਼ਿਆਦਾ ਹੁੰਦਾ, ਜ਼ੋਰ ਜ਼ਿਆਦਾ ਹੁੰਦਾ, ਉਸੇ ਦੀ ਚੱਲਦੀ ਹੁੰਦੀ ਹੈ। ਸਾਡਾ ਕੋਈ ਵੀ ਸਥਾਨਕ ਉਮੀਦਵਾਰ ਜਾਂ ਬੰਦਾ ਜਾਂ ਐਮਸੀ ਕੋਈ ਵੀ, ਜੇ ਅਗਰ ਜ਼ੀਰਕਪੁਰ ਦੀ ਕਮੇਟੀ ਲੈ ਲਈਏ ਤੇ ਸਾਡੇ ਤਿੰਨ ਜਾਂ ਚਾਰ ਬੰਦੇ ਸੀ, ਜਿਹਦੇ ਵਿੱਚ ਸਾਡੀ ਵੋਟ ਬਹੁਤ ਘੱਟ ਸੀਗੀ। ਉਹਦੇ ਵਿੱਚ ਸਾਡੀ ਗੱਲ ਅਣਸੁਣੀ ਕੀਤੀ ਜਾ ਰਹੀ ਸੀਗੀ। ਹੁਣ ਅਗਰ ਜਦ ਅਸੀਂ ਪੂਰਨ ਰੂਪ ਦੇ ਉੱਤੇ ਆਪਣੀ ਸਰਕਾਰ ਲੈ ਕੇ ਆਉਂਦੇ ਹਾਂ ਤੇ ਅਸੀਂ ਇਹ ਸਾਰੇ ਮੁੱਦਿਆਂ ਨੂੰ, ਚਾਹੇ ਉਹ ਨਜਾਇਜ਼ ਕਲੋਨੀਆਂ ਦੇ ਹੈ, ਚਾਹੇ ਉਹ ਜਿਹੜਾ ਤੁਸੀਂ ਮੁੱਦਾ ਮੈਨੂੰ ਨਹੀਂ ਵੀ ਦੱਸਿਆ, ਉਹ ਵੀ ਮੈਂ ਦੱਸ ਦਿੰਦਾ, ਜਿਹੜੀ ਸਭ ਤੋਂ ਵੱਡੀ ਰੇਲਵੇ ਕ੍ਰੋਸਿੰਗਸ ਹੈਗੀਆਂ, ਅਸੀਂ ਉਹਨਾਂ ਨੂੰ ਬਹੁਤ ਜਲਦ ਠੀਕ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਸੜਕਾਂ ਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਪਾਣੀ ਦੀ ਨਿਕਾਸੀ ਨੂੰ, ਗੰਦਗੀ ਨੂੰ, ਗਾਰਬੇਜ ਨੂੰ, ਇਹਨਾਂ ਸਾਰੇ ਮੁੱਦਿਆਂ ਨੂੰ ਅਸੀਂ ਲੈ ਕੇ ਆਵਾਂਗੇ ਔਰ ਪੂਰਨ ਰੂਪ ਦੇ ਉੱਤੇ ਤੁਹਾਨੂੰ ਪਤਾ ਲੱਗੇਗਾ, ਹਾਂ ਵੀ ਕੋਈ ਸਰਕਾਰ ਆਈ ਹੈ ਤੇ ਕੋਈ ਕੰਮ ਹੋ ਰਿਹਾ।
ਧੰਨਵਾਦ ਜੀ। ਇਹ ਸੀਗੇ ਸਾਡੇ ਨਾਲ ਸੰਜੀਵ ਖੰਨਾ ਜੀ, ਜਿਨ੍ਹਾਂ ਨਾਲ ਬੜੇ ਵਿਸਥਾਰ ਨਾਲ ਜ਼ੀਰਕਪੁਰ ਤੇ ਪੰਜਾਬ ਦੀ ਰਾਜਨੀਤੀ ਤੇ ਗੱਲ ਹੋਈ ਆ। ਤੇ ਦੇਖਦੇ ਤੁਸੀਂ ਅੱਗੇ ਵੀ ਆਪਾਂ ਖੁੰਡ ਚਰਚਾ 'ਚ ਮੁੱਦੇ, ਨਵੇਂ ਨਵੇਂ ਮੁੱਦੇ ਲੈ ਕੇ ਆਉਂਦੇ ਰਹਾਂਗੇ। ਮੈਂ ਵਿੱਕੀ ਪ੍ਰਭਾਤ, ਖੁੰਡ ਚਰਚਾ ਜ਼ੀਰਕਪੁਰ। Thank you.